ਚਾਹੇ ਕੱਲ ਭਾਨੇ ਨੇ ਚੱਕੀ ਚਾਹੇ ਅੱਜ ਨਵਦੀਪ ਨੇ ਚੱਕੀ ਫਿਰ ਇਹ ਸਰਕਾਰਾਂ ਉਹਨਾਂ ਨੂੰ ਦੇਖ ਕੇ ਰਾਜੀ ਵੀ ਬਾਰੇ ਦੇਖੋ ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ ਉਹਦੇ ਪ੍ਰਧਾਨ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇਗੇ ਭਾਈ ਮੋਢੀ ਸਾਹਿਬ ਉਹਨਾਂ ਨੇ ਮੈਂ ਬਹੁਤ ਲੰਮੇ ਸਮੇਂ ਦੀ ਜਿਹੜੀ ਕਾਲ ਦਿੱਤੀ ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ 17 ਤਰੀਕ ਨੂੰ ਦੀ ਕਾਲ ਦਿੱਤੀ ਉਹ ਤੇ ਆਗੂ ਨੇ ਸਾਡੇ ਪੰਜਾਬ ਦੇ ਆਗੂ ਨੇ ਅਸੀਂ ਇਕੱਠੇ ਹੋ ਕੇ ਅੰਦੋਲਨ ਨਾਲ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸ਼ੰਭੂ ਮੋਰਚੇ ਦੇ ਬੈਠੇ ਆ ਮੈਂ ਮੇਰੇ ਸਾਰੇ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੁੰਦਾ ਕਿਉ ਨੌਜਵਾਨ ਮੈਨੂੰ ਪਿਆਰ ਕਰਦੇ ਨੇਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਭਰਾਵੋ ਆਪਕੋ ਆਪਣੇ ਕੰਮਾਂ ਕਰਾਉਣ ਸੁਪੂਝਦੇ ਹੋਏ ਮੋਰਚੇ ਵਿੱਚ ਹਾਜ਼ਰੀਆਂ ਲਵਾਉਣੀਆਂ ਬੜੀਆਂ ਜ਼ਰੂਰੀ ਨੇਗੀਆਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਗੂਆਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਆ ਵੀ ਕਿਵੇਂ ਆ ਕੇ ਬੀਜਪੀ ਦੇ ਲੀਡਰਾਂ ਨੇ ਤਸ਼ੱਦਦ ਕੀਤਾ ਹਨ ਆ ਕੇ ਅਵਾ ਤਵਾ ਬੋਲੇ ਪਰ ਦੂਜੀ ਗੱਲ ਇਹ ਵੀ ਆ ਨੌਜਵਾਨਾਂ ਨੂੰ ਮੈਂ ਅਗਲੀ ਗੱਲ ਦੱਸਦਾ ਮੈਨੂੰ ਨੌਜਵਾਨੋਂ ਜਾਦੇ ਸਵਾਲ ਇਹ ਪੁੱਛ ਰਹੇ ਨੇਗੇ ਕਿ ਨਵਦੀਬ ਬਾਰੇ ਦੇਖੋ ਨਵਦੀਬ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ ਉਹਦੇ ਪ੍ਰਧਾਨ ਉਹਦੇ ਨਾਲ ਮੁੱਢੇ ਦੇ ਨਾਲ ਮੁੱਢਾ ਲਾਇਕ ਖੜੇ ਨੇਗੇ ਭਾਈ ਮੋੜੀ ਸਾਹਿਬ ਉਹਨਾਂ ਨੂੰ ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ ਇਸ ਸੰਘਰਸ਼ਾਂ ਦੇ ਵਿੱਚ ਇਕੱਠੇ ਰਹੇ ਆ ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ 17 ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ ਦੇਖੋ ਪੰਜਾਬ ਦੇ ਵਿੱਚ ਝੋਨਾ ਲੱਗ ਰਿਹਾ ਤੁਹਾਨੂੰ ਪਤਾ ਹੀ ਆ ਸਾਰੇ ਜਿਹੜੇ ਆਪਣੇ ਕਿਰਤੀ ਕੰਮ ਦੇ ਲੋਕ ਹੀ ਮੋਰਚਿਆਂ ਦੇ ਵਿੱਚ ਆਉਂਦੇ ਨੇ ਇੱਥੇ ਕੋਈ ਹੋਰ ਤਾਂ ਕੋਈ ਆਉਂਦਾ ਨਹੀਂ ਉਹਨਾਂ ਕਿਰਤੀ ਕੰਮ ਨੂੰ ਦੇਖਦੇ ਹੋ 17 ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਆ ਆਪਾਂ ਵੱਡੀ ਗਿਣਤੀ ਦੇ ਵਿੱਚ ਦੇਖੋ 17 ਤਰੀਕ ਤੋਂ ਪਹਿਲਾਂ ਵੀ ਜਿਹੜੇ ਅਸੀਂ ਹਾਜ਼ਰੀਆਂ ਲਵਾਈਆਂ ਇੱਥੇ ਆ ਕੇ ਅੱਗੋਂ ਦੀਆਂ ਗੱਲਾਂ ਬਾਤਾਂ ਸੁਣੀਏ ਮੈਂ ਹੁ 17 ਤਰੀਕ ਦੀ ਜਿਹੜੀ ਵੱਡੀ ਕਾਲ ਆ ਉਹਦੇ ਲਈ ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਮੈਂ ਅਪੀਲਾਂ ਕਰਨੀਆਂ ਨੇ ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਨੀਆਂ ਨੇ ਨਾਲ ਪ੍ਰਧਾਨ ਸਾਹਿਬ ਬੈਠੇ ਨੇਗੇ ਕਿਉਂਕਿ ਇਸ 17 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਸੀ ਪੰਜਾਬ ਤੋਂ ਲੈ ਕੇ ਆਉਣਾ ਨਵਦੀਪ ਨੇ ਇਹ ਜਥੇਬੰਦੀ ਨੇ ਦੇਖੋ ਅਸੀਂ ਪੰਜਾਬ ਹਰਿਆਣਾ ਸਾਰੇ ਇਕੱਠੇ ਆ ਜਿੰਨੇ ਵੀ ਸਾਡੇ ਹਰਿਆਣੇ ਦੇ ਆਗੂ ਨੇ ਸਾਡੇ ਪੰਜਾਬ ਦੇ ਆਗੂ ਨੇ ਅਸੀਂ ਇਕੱਠੇ ਹੋ ਕੇ ਅੰਦੋਲਨ ਲੜਦੇ ਆ ਨਵਦੀਪ ਸਾਡਾ ਉਹ ਨੌਜਵਾਨ ਸਾਡਾ ਭਰਾ ਹੈ ਜੁਨੇ ਕਿ ਦੇਖੋ ਪੰਜਾਬ ਦੇ ਵਿੱਚ ਵੀ ਆ ਕੇ ਉਹ ਜਿਹੜਾ ਹਰ ਮੁੱਦੇ ਤੇ ਸਾਡੇ ਨਾਲ ਖੜਦਾ ਹਰ ਮੁੱਦੇ ਤੇ ਆ ਕੇ ਸਾਡੇ ਨਾਲ ਲੜਦਾ ਤੇ ਇਹ ਵੀ ਦੇਖੋ ਗੱਲ ਕਿਸਾਨੀ ਦੀ ਹੈ ਤੇ ਗੱਲ ਸਾਰੇ ਲੋਕਾਂ ਦੀ ਹੈ ਇਸ ਕਰਕੇ ਸਾਨੂੰ ਹੱਕ ਮੰਨਦਾ ਜੋ ਨਵਦੀਪ ਤੇ ਅਸਟਾਮ ਸਰਕਾਰਾਂ ਛាត់ਤ ਕਰ ਰਹੀਆਂ ਨੇ ਜਾਂ ਪਹਿਲਾਂ ਛាត់ਤ ਕੀਤਾ ਮੈਂ ਜੇਲ੍ਹਾਂ ਦੇ ਵਿੱਚ ਰਹਿ ਕੇ ਆਇਆ ਕਿਉਂਕਿ ਸਰਕਾਰਾਂ ਤੁਹਾਨੂੰ ਪਤਾ ਹੈ ਕਿ ਇਹ ਨਹੀਂ ਹੁੰਦਾ ਵੀ ਰਿਮਾਨਡ ਖਤਮ ਹੋਗਾ ਜੇਲ੍ਹ ਦੇ ਵਿੱਚ ਚਲੇ ਗਏ ਜੇਲ੍ਹਾਂ ਦੇ ਵਿੱਚ ਵੀ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ ਕਿਤੇ ਰੋਟੀ ਕਰ ਦਿੰਦੇ ਨੇ ਕਿਤੇ ਖਾਣੇ ਵਿੱਚ ਸਭ ਕੁਝ ਕਰ ਦਿੰਦੇ ਨੇ ਇਹੋ ਜਿਓ ਕੁਝ ਜਿਹੜੇ ਅਤਿ ਸ਼ਹਾਦਤ ਹੁੰਦੀ ਰਹਿੰਦੇ ਨੇ ਸੰਘਰਸ਼ੀ ਬੰਦੇ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰ ਦਿੰਦੇ ਆਂ ਵੀ ਆਪਾਂ 17 ਤਰੀਕ ਨੂੰ ਜਿਹੜੀ ਬੱਡੀ ਗਿਣਤੀ ਦੇ ਵਿੱਚ ਆਪਾਂ ਇਹ ਤੋਂ ਪਹਿਲਾਂ ਵੀ ਹਾਜ਼ਰੀ ਵਾਲਾ ਵਗੀ 17 ਤਰੀਕ ਨੂੰ ਇਹ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਲਾਅ ਮੰਦ ਕਰੀਏ ਤੇ ਅਗਲੀ ਗੱਲਬਾਤ ਜਿਹੜੀ ਪ੍ਰਧਾਨ ਸਾਹਿਬ ਸਾਡੇ ਨਾਲ ਬੈਠੇ ਨੇਗੇ ਉਹ ਦੱਸਣਗੇ ਹਾਂਜੀ ਪ੍ਰਧਾਨ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਭਰਾਵਾਂ ਨੂੰ ਅਪੀਲ ਆ 17 ਤਰੀਕ ਨੂੰ ਆਪਾਂ ਨੇ ਨ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ ਸਰਕਾਰ ਨੇ ਲੱਗ ਲੱਗ ਧਰਾਵਾਂ ਲਾ ਕੇ ਇੱਕ ਦੇ ਵਿੱਚ ਜ਼ਮਾਨਤ ਮਿਲੀ ਦੂਜੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਰਿਮਾਂਡ ਤੇ ਲੈ ਲਿਆ ਫਿਰ ਉਹਨਾਂ ਨੂੰ ਸੀਆਈਏ ਸਟਾਫ ਰੱਖਿਆ ਗਿਆ ਇਸ ਕਰਕੇ ਆਪਾਂ ਨੇ ਪ੍ਰੋਗਰਾਮ ਬਣਾਇਆ ਦੋਨੇ ਮੋਰਚਾ ਨੇ ਐਸਕੇਐਮ ਨਾਨ ਪੋਲਿਟਿਕਲ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮਿਲ ਕੇ ਜਿਹੜੇ ਇਹ ਅੰਦੋਲਨ ਦੀ ਅਗਵਾਈ ਕਰ ਰਹੇ ਲੀਡਰ ਸਹਿਬਾਨਾ ਨੇ ਦੋਨੋਂ ਮੋਰਚਾ ਨੇ 17 ਤਰੀਕ ਨੂੰ 17 ਜੁਲਾਈ ਨੂੰ ਦੋ ਦਿਨ ਦਾ ਘਰਾਵ ਰੱਖਿਆ ਹੋਇਆ ਹੈ ਐਸਪੀ ਆਫਿਸ ਅੰਮ੍ਰਾਲੇ ਦਾ ਸਾਰੀ ਸੰਗਤ ਅੰਮ੍ਰਾਲਾ ਅਨਾਜ ਮੰਡੀ ਦੇ ਵਿੱਚ ਸਵੇਰੇ ਇਕੱਠੇ ਹੋਊਗੀ ਤਾਂ ਉਥੋਂ ਇਕੱਠੇ ਹੋ ਕੇ ਆਪਾਂ ਨੇ ਐਸਪੀ ਦਫ਼ਤਰ ਨੂੰ ਜਾਣਾ ਹੈ ਸੋ ਸਰਕਾਰ ਆਪਣੇ ਤੇ ਆਉਣ ਵਾਲੇ ਸਮੇਂ ਤਸੱਦਦ ਨਾ ਕਰ ਸਕੇ ਜਿਹੜੇ ਨੌਜਵਾਨ ਆਪਣੇ ਕੰਮ ਛੱਡ ਕੇ ਆਪਣੀ ਕਿਸਾਨੀ ਵਾਸਤੇ ਪੂਰੀ ਦੇਸ਼ ਦੀ ਆਵਾਮ ਵਾਸਤੇ 150 ਕਰੋੜ ਦੀ ਆਬਾਦੀ ਵਾਸਤੇ ਜਿਹੜੀ ਲੜਾਈ ਲੜ ਰਹੇ ਨੇ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਹ ਇਕੱਲੇ ਕਿਸਾਨਾਂ ਦੀ ਨਹੀਂ ਪੂਰੇ ਵਰਗਾਂ ਦੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਕਿਉਂਕਿ ਜੇ ਐਮਐਸਪੀ ਦੋ ਫਸਲਾਂ ਦਾ ਮਿਲਦਾ ਤਾਂ ਉਹਦੀ ਬਲੈਕ ਨਹੀਂ ਹੁੰਦੀ ਚੋਨੇ ਦੀ ਤੇ ਗੇਹੂ ਦੀ ਜੇ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਬਣ ਗਿਆ ਇਸੇ ਚੀਜ਼ ਦੀ ਬਲੈਕ ਨਹੀਂ ਹੋਏਗੀ ਕਾਰਪੋਰੇਟ ਘਰਾਣਿਆਂ ਨੂੰ ਠੱਲ ਪਾਉਣ ਵਾਸਤੇ ਸਰਕਾਰਾਂ ਤੇ ਕਾਰਪੋਰੇਟ ਘਰਾਣੇ ਦੋਨੋਂ ਮਿਲ ਕੇ ਪੂਰੀ ਆਵਾਮ ਦੀ ਲੁੱਟ ਕਰਦੇ ਨੇ ਜਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੱਕਦੇ ਨੇ ਚਾਹੇ ਕੱਲ ਭਾਨੇ ਨੇ ਚੱਕੀ ਚਾਹੇ ਅੱਜ ਨਵਦੀਪ ਨੇ ਚੱਕੀ ਫਿਰ ਇਹ ਸਰਕਾਰਾਂ ਉਹਨਾਂ ਨੂੰ ਦੇਖ ਕੇ ਰਾਜ਼ੀ ਨਹੀਂ ਫਿਰ ਉਹਨਾਂ ਤਸੱਦਦ ਕਰਦੀਆਂ ਨੇ ਤੇ ਹੋਰ ਕੋਈ ਵੀ ਨੌਜਵਾਨ ਨਾ ਬੋਲੇ ਲੇਕਿਨ ਪੂਰੇ ਮੋਰਚੇ ਉਹਨਾਂ ਦੇ ਨਾਲ ਨੇ ਪੂਰੀ ਜਥੇਬੰਦੀਆਂ ਉਹਨਾਂ ਦੇ ਨਾਲ ਨੇ ਇਸ ਕਰਕੇ ਆਪਾਂ ਨੇ 17 ਤਰੀਕ ਨੂੰ ਜੋਨਾਂ ਜਿਹੜਾ ਆਪਣਾ ਸੀਜ਼ਨ ਚੱਲ ਰਿਹਾ ਉਹਦਾ ਵੀ ਕੰਮ ਥੋੜਾ ਨੇੜੇ ਹੋ ਜਾਊਗਾ ਸੋ ਸਾਰੀ ਸੰਗਤ ਨੂੰ ਅਪੀਲ ਹੈ ਸਾਰੇ ਸਾਥੀਆਂ ਨੂੰ ਕਿਸਾਨ ਭਰਾਵਾਂ ਨੂੰ ਸਾਰੇ ਵਰਗਾਂ ਦੀ ਲੜਾਈ ਹੈ ਸਾਰੇ ਲੋਕ 17 ਤਰੀਕ ਨੂੰ ਹਮ ਮਹਾਕੇ ਅੰਬਾਲਾ ਪਹੁੰਚੋ ਸਰਕਾਰ ਦੇ ਉੱਤੇ ਦਬਾਅ ਬਣਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਸਾਡੇ ਬੱਚਿਆਂ ਦੇ ਕਿਸਾਨਾਂ ਦੇ ਪਸਦਤ ਨਾ ਹੋ ਸਕੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮਹਤਰ ਜੀ ਦਾ ਖਾਸ ਸਭ ਪ੍ਰਧਾਨ ਸਾਹਿਬ ਨੇ ਬਹੁਤ ਸੋਹਣੀ ਗੱਲ ਕਰੀ ਆ ਦੇਖੋ ਵੀ ਨੌਜਵਾਨਾਂ ਦੇ ਜਿਹੜਾ ਸਿਰ ਤੇ ਹੱਥ ਰੱਖਣ ਵਾਲੀ ਗੱਲ ਆ ਇਸ ਕਰਕੇ ਮੈਂ ਸਾਰੇ ਜਿਹੜੇ ਹੋਰ ਸਾਡੇ ਜਿਹੜੇ ਵਖਰੇਵੇਂ ਨੇਗੇ ਮਾੜੇ ਮੋਟੇ ਆਗੂਆਂ ਦੇ ਮਾਣਾਂ ਦੇ ਨਿਮਰਤਾ ਸਰ ਚਰਣਾ ਜੀ ਬੇਨਤੀ ਕਰਦਾ ਦੇਖੋ ਮੈਂ ਕਿਸੇ ਆਗੂ ਦੇ ਕੋਈ ਕਿੰਤੂ ਪ੍ਰਾਂਤੂ ਨਹੀਂ ਕਰਦਾ ਹੁੰਦਾ ਮੈਂ ਇੱਕ ਬੇਨਤੀ ਕਰਦਾ ਹੁੰਦਾ ਦੇਖੋ ਅਸੀਂ ਨੌਜਵਾਨ ਤੁਹਾਡੇ ਸਤਿਪੁੱਤਾਂ ਹੋਰ ਵੀ ਜਿਹੜੇ ਆਪਣੇ ਗਿੱਲੇ ਸਿੱਖੇ ਵੇ ਭਲਾ ਕੇ ਜਿਵੇਂ ਇੱਥੇ ਸਾਰੇ ਆਗੂ ਜਿੱਥੇ ਬੰਦਿਆ ਬੈਠੀਆਂ ਨੇ ਜਿਹੜੀਆਂ ਹੋਰ ਜਿੱਥੇ ਬੰਦਿਆ ਇੱਥੇ ਨਹੀਂ ਆ ਤਾਂ ਉਹਨਾਂ ਨੂੰ ਸਾਨੂੰ ਹੱਕ ਦੇ ਵਿੱਚ ਨਵਦੀਪ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਚਾਹੀਦਾ ਜਿਵੇਂ ਕਿ ਜੇ ਤੁਸੀਂ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰੋਗੇ ਤਾਂ ਸਰਕਾਰ ਦੇ ਵੱਡਾ ਪ੍ਰੈਸ਼ਰ ਉਹਨੂੰ ਦਬਾਅ ਬਣੂ ਜਲਦੀ ਨਵਦੀਪ ਬਾਹਰ ਆ ਸਕਦਾ ਤੇ ਜਲਦੀ ਜਿਹੜੀ ਇਹ ਮੋਰਚਾ ਫਤਿਹ ਹੋ ਸਕਦਾ ਇਹ ਮੋਰਚੇ ਦੇ ਵਿੱਚ ਉਹਨਾਂ ਲਗਾਤਾਰ ਸਾਡੀਆਂ ਹਾਜ਼ਰੀਆਂ ਲਮਾਉਣੀਆਂ ਬੜੀਆਂ ਜ਼ਰੂਰੀ ਨੇਗੇ ਝੋਨੇ ਦੇ ਦਿਨ ਬੜੇ ਥੋੜੇ ਰਹਿ ਗਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਸਾਹਿਬ ਨੂੰ ਮੈਂ ਇੱਕ ਵਿਸ਼ਵਾਸ ਦਿਵਾਉਣਾ ਵੀ ਘੱਟੋ ਘੱਟ ਵੱਡੀ ਗਿਣਤੀ ਦੇ ਵਿੱਚ ਤੁਹਾਡਾ ਭਰਾ ਛੋਟਾ ਵੱਡੀ ਗਿ ਜਿਹੜਾ ਕਿ ਗਿਣਾ ਨਾ ਜਾਵੇ ਇੰਨਾ ਕੱਠ ਲੈ ਕੇ ਮੈਂ ਆਉਂਗਾ ਆਪਣੇ ਵੱਲੋਂ ਮਾਪਦੇ ਨੌਜਵਾਨ ਭਰਾਵਾਂ ਵੱਲ ਮਦਾਨ ਸਾਹਿਬ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ